ਵੱਡੀ ਤਾਦਾਦ ਦੇ ਵਿੱਚ ਮੈਂ ਸਮਝਦਾ ਇਸ ਗਰਮੀ 'ਚ ਆਏ ਸਾਥੀ, ਧਰਮਿੰਦਰ ਜੀ ਹੁਣ ਦੱਸ ਕੇ ਵੀ ਗਏ, ਲੜਾਈਆਂ ਲੜ ਰਹੇ ਆ। ਇਹ ਮੈਂ ਸਮਝਦਾ ਹੈ ਜਿਹੜਾ ਸ਼ਹੀਦ ਭਗਤ ਸਿੰਘ ਯਾਦਗਾਰ ਹਾਲ ਆ, ਇਹ ਬਣਿਆ ਹੀ ਲੜੇ ਲੜਾਕੂਆਂ ਦਾ ਵਾ। ਇੱਥੇ ਜਦੋਂ ਲੜਾਈ ਹੁੰਦੀ ਆ, ਉਦੋਂ ਇਕੱਠੇ ਹੋਈਦਾ ਔਰ ਉਸ ਤੋਂ ਬਾਅਦ ਲੜਾਈਆਂ ਲੜਦੇ ਲੜਦੇ ਅਸੀਂ ਇਹ ਸਮਝਦੇ ਹਾਂ ਹਾਲੇ ਵੀ ਜਿਉਂਦੇ ਆ, ਲੜ ਰਹੇ ਆ ਔਰ ਲੋਕਾਂ 'ਚ ਦਿਸ ਰਹੇ ਆ ਵੀ ਕਾਮਰੇਡ ਹੀ ਸਿਰਫ ਲੜ ਰਹੇ ਆ, ਬਾਕੀ ਦੇ ਸਰ ਸਮਝੌਤਾਵਾਦੀ ਆ। ਕਿਸੇ ਥਾਣੇ 'ਚ ਚੱਲ ਜਾਓ, ਕਿਤੇ ਚੱਲ ਜਾਓ, ਜਦੋਂ ਕੋਈ ਲੜਦਾ ਹੋਏਗਾ ਕਹੇਗਾ ਇਹ ਕਾਮਰੇਡ ਆ। ਕਿਸੇ ਪਿੰਡ 'ਚ ਲੜਾਈ ਹੋ ਜੇ, ਜਦੋਂ ਕੋਈ ਲੜਦਾ ਹੋਏਗਾ, ਇਨਸਾਫ ਦੇ ਲਈ ਲੜਦਾ ਹੋਏਗਾ, ਬੇਇਨਸਾਫੀ ਦੇ ਅਗੇਂਸਟ ਲੜਦਾ ਹੋਏਗਾ, ਕਹਿਣਗੇ ਕਾਮਰੇਡ ਆ। ਪਰ ਮੈਂ ਸਮਝਦਾ ਜੇਪੀਐਮਓ ਨੂੰ ਹੋਰ ਵੱਡਾ ਕਰਨਾ ਪਏਗਾ। ਜੇਪੀਐਮਓ ਇੱਕ ਮਜ਼ਦੂਰਾਂ ਦਾ ਇਕੱਠ ਆ। ਜਿੱਦਾਂ ਭੈਣ ਜੀ ਨੇ ਦੱਸਿਆ ਸੀ, ਅਸੀਂ ਸਾਰੇ ਪੰਛੀ ਆ, ਮਜ਼ਦੂਰ ਆ, ਤੇ ਜਾਲ ਤਾਂ ਹੀ ਚੁੱਕਿਆ ਜਾਏਗਾ ਜਿਹੜਾ ਅਸੀਂ ਬਚਪਨ ਦੇ ਵਿੱਚ ਕਹਾਣੀ ਸੁਣੀ ਸੀ। ਜਾਲ ਕੱਲਾ ਕੋਈ ਪੰਛੀ, ਕੱਲਾ ਕੋਈ ਮਜ਼ਦੂਰ ਨਹੀਂ ਉਡਾ ਸਕਦਾ। ਜੇ ਉਸ ਜਾਲ ਨੂੰ, ਜਿਹੜੀ ਸਰਕਾਰੀ ਜਾਲ ਆ, ਉਹਨੂੰ ਜੇ ਆਪਾਂ ਚੁੱਕਣਾ ਤੇ ਫਿਰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ, ਉਹ ਜਾਲ ਤੁਹਾਡਾ ਤਾਂ ਲੱਥੇਗਾ। ਮੈਂ ਜਿਹੜਾ ਅੱਜ ਦਾ ਮਤਾ ਉਹਨੂੰ ਪਾਸ ਵੀ ਕਰਦਾ ਔਰ ਇਸ ਪਾਸ ਦੇ ਵਿੱਚ ਜਿਹੜੇ ਮਤੇ ਵਿੱਚ ਫੈਸਲੇ ਲਏ ਗਏ ਆ, ਚਾਹੇ ਨੌ ਜੁਲਾਈ ਦਾ ਰੇਲਵੇ ਵੱਲੋਂ ਜੋ ਸੱਦਾ ਆਏਗਾ, ਨਹੀਂ ਤੇ ਅਸੀਂ ਆਪਣੀ ਡਿਵੀਜ਼ਨ ਦੇ ਵਿੱਚ ਉਸ ਦਿਨ ਜਗ੍ਹਾ ਜਗ੍ਹਾ ਆਪਣੀਆਂ ਜਿਹੜੀਆਂ ਸਟੇਸ਼ਨਾਂ ਉੱਤੇ ਮੀਟਿੰਗਾਂ ਕਰਾਂਗੇ। ਜੇ ਸਾਨੂੰ ਸੈਂਟਰ ਵੱਲੋਂ ਸਾਡਾ ਪੂਰੀ rail ਹਿੱਸਾ ਲਏਗੀ ਤੇ ਅਸੀਂ ਵੀ ਇਹਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਰੇਲਾਂ ਨੂੰ ਰੋਕਣ ਤੱਕ ਜਾਵਾਂਗੇ। ਮੈਂ ਸਮਝਦਾ ਮਜ਼ਦੂਰ ਹਰ ਸਮੇਂ ਜਿਹੜਾ ਵਾ ਮਜ਼ਦੂਰ ਅਫੈਕਟਡ ਹੁੰਦਾ, ਚਾਹੇ ਉਹ ਕਰੋਨਾ ਹੋਵੇ, ਚਾਹੇ ਉਹ ਲੜਾਈ ਹੋਵੇ। ਸਭ ਤੋਂ ਪਹਿਲਾਂ ਪਲਾਨ ਕਿਹਦਾ ਹੁੰਦਾ? ਮਜ਼ਦੂਰ ਦਾ ਹੁੰਦਾ, ਜਿਹੜਾ ਆਪਣੇ ਦੇਸ਼ ਪ੍ਰਦੇਸ਼ ਤੋਂ ਆਇਆ ਹੁੰਦਾ, ਚਾਹੇ ਉਹ ਕਿਤੇ ਵੀ ਹੋਵੇ। ਚਾਹੇ ਅੱਜ ਈਰਾਨ ਤੋਂ ਲੋਕ ਆ ਰਹੇ ਆ, ਉਹ ਵੀ ਮਜ਼ਦੂਰ ਸੀ। ਚਾਹੇ ਅੱਜ ਜਿਹੜੇ ਸਾਡੇ ਜਦੋਂ ਇੱਥੇ ਲੜਾਈ ਲੱਗੀ ਪੰਜਾਬ ਦੇ ਵਿੱਚ ਪਾਕਿਸਤਾਨ ਨਾਲ, ਤੇ ਜਦੋਂ ਪਲਾਨ ਕੀਤਾ ਸਭ ਤੋਂ ਪਹਿਲਾਂ ਮਜ਼ਦੂਰਾਂ ਨੇ ਕੀਤਾ। ਫਿਰ ਆਪਾਂ ਫਿਰ ਵੀ ਨਾ ਸਮਝੀਏ ਇਸ ਚੀਜ਼ ਨੂੰ ਵੀ ਹਾਲੇ ਵੀ ਆਪਾਂ ਉਹੀ ਹਾਲਾਤ ਆ ਜੋ ਉੱਨੀ ਸੌ ਸੰਤਾਲੀ ਚ ਸੀਗੇ। ਮਜ਼ਦੂਰ ਹਾਲੇ ਵੀ ਡਿਪੈਂਡਡ ਆ, ਉਹਦਾ ਹਾਲੇ ਵੀ ਘਰ ਬਾਰ ਨਹੀਂ ਬਣਿਆ, ਜਦੋਂ ਮਰਜ਼ੀ ਉਹ ਬੇਘਰ ਹੋ ਸਕਦਾ। ਸਭ ਤੋਂ ਜ਼ਿਆਦਾ ਮੈਂ ਫਸਟ ਮਈ ਨੂੰ ਵੀ ਕਿਹਾ ਸੀਗਾ ਵੀ ਲੜਾਈ ਜਿਹੜੀ ਆ ਉਹ ਕੋਈ ਹੱਲ ਨਹੀਂ ਆ। ਜਦੋਂ ਰਾਜਨੀਤੀ ਫੇਲ ਹੋ ਜਾਂਦੀ ਆ, ਉਦੋਂ ਲੜਾਈ ਲੱਗਦੀ ਆ। ਜਦੋਂ ਤੁਹਾਡੀ ਰਾਜਨੀਤੀ ਫੇਲ ਆ, ਉਦੋਂ ਤੁਹਾਡੀ ਲੜਾਈ ਲੱਗੇਗੀ ਔਰ ਲੜਾਈ ਲੱਗੇਗੀ, ਕੋਈ ਲੀਡਰ ਨਹੀਂ ਮਰਦਾ ਜੀ, ਮਜ਼ਦੂਰ ਮਰਦੇ ਆ।
ਮਜ਼ਦੂਰ ਦੋ ਤਰ੍ਹਾਂ ਮਰ ਜਾਂਦੇ ਆ, ਭੁੱਖ ਨਾਲ ਵੀ ਮਰਦੇ ਆ, ਮਜ਼ਦੂਰਾਂ ਨੇ ਫਿਰ ਜਿਹੜੀ ਆ ਬੇਰੁਜ਼ਗਾਰੀ ਹੋਣੀ ਆ, ਉਹਦੇ ਨਾਲ ਵੀ ਮਰਨਾ, ਰਹਿੰਦਾ ਖੁੰਦਾ ਮਹਿੰਗਾਈ ਨੇ ਮਾਰ ਦੇਣਾ। ਲੜਾਈਆਂ ਤੋਂ ਬਾਅਦ ਮਹਿੰਗਾਈ ਬਹੁਤ ਹੋ ਜਾਂਦੀ ਆ। ਕਿਤੇ ਗਾਜਾ ਵਾਲੇ ਜਾ ਕੇ ਬੰਨੇ ਦੇਖੋ, ਉੱਥੇ ਢਾਈ ਢਾਈ ਹਜ਼ਾਰ ਰੁਪਏ ਦਾ ਉਹ ਇੱਕ ਪਾਰਲੇ ਦਾ ਬਿਸਕੁਟ ਦਾ ਪੈਕਟ ਦਿਖਾਉਂਦੇ ਆ ਢਾਈ ਢਾਈ ਹਜ਼ਾਰ ਰੁਪਏ ਦਾ। ਮਹਿੰਗਾਈ ਦਾ ਇਹ ਹਾਲ ਆ। ਮਹਿੰਗਾਈ ਥੋੜੇ ਦਿਨ ਲੱਗੀ, ਚਾਰ ਦਿਨ ਪਾਕਿਸਤਾਨ ਨਾਲ, ਤੇ ਪਾਕਿਸਤਾਨ 'ਚ ਮਹਿੰਗਾਈ ਦਾ ਹਾਲ ਦੇਖ ਲਓ, ਹਿੰਦੁਸਤਾਨ 'ਚ ਹਾਲ ਦੇਖ ਲਓ, ਰਿਜ਼ਲਟ ਨਿਕਲਣੇ ਸ਼ੁਰੂ ਹੋ ਗਏ ਆ। ਜਦੋਂ ਵੀ ਲੜਾਈ ਲੱਗੇਗੀ, ਸਭ ਤੋਂ ਜ਼ਿਆਦਾ ਜਿਹੜਾ ਵਾ ਮਜ਼ਦੂਰ ਬੰਦਾ, ਉਹਦੇ ਉੱਤੇ ਉਹਨਾਂ ਚੀਜ਼ਾਂ ਦਾ ਅਸਰ ਹੁੰਦਾ। ਮੈਂ ਸਮਝਦਾ ਅਸੀਂ ਕਿਸੇ ਵੀ ਤਰ੍ਹਾਂ ਦੀ ਇਸ ਜਿਹੜੀ ਆ ਦੁਨੀਆ ਦੇ ਕਿਸੇ ਤਰ੍ਹਾਂ ਦੀ ਵੀ ਕੋਈ ਲੜਾਈ ਹੋਏ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਰੇਲ ਦੇ ਅਸੀਂ ਨੁਮਾਇੰਦੇ ਹਾਂ। ਲੜੇ ਰੇਲ ਨੂੰ ਅਸੀਂ ਪ੍ਰਾਈਵੇਟ ਹੋਣ ਤੋਂ ਪੂਰੀ ਤਰ੍ਹਾਂ ਦਾ ਨਹੀਂ ਬਚਾ ਸਕੇ, ਪਰ ਤੁਸੀਂ ਜਗ੍ਹਾ ਜਗ੍ਹਾ ਦੇਖਦੇ ਹੋਵੋਗੇ, ਸਿਰਫ ਲਾਲ ਝੰਡੇ ਵਾਲੇ ਰੇਲ ਦੀ ਪ੍ਰਾਈਵੇਟੇਸ਼ਨ ਨੂੰ ਰੋਕ ਕੇ ਬੈਠੇ ਹੋਏ ਆ। ਜੇ ਅੱਜ ਰੇਲ ਦੇ ਵਿੱਚ N R M U ਜਾਂ ਪ੍ਰਾਈਵੇਟ ਲੋਕ ਵਿੱਚ ਜੇ ਕੋਈ ਦੀਵਾਰ ਹੈਗੀ ਆ ਜਿਹੜੀ ਆ ਪ੍ਰਾਈਵੇਟੇਸ਼ਨ ਤੇ ਰੇਲ ਦੇ ਵਿੱਚ, ਉਹ ਸਿਰਫ N R M U ਦੀਵਾਰ ਹੈਗੀ ਆ। ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਨਾ ਹੋਵੇ, ਪਰ ਤੁਸੀਂ ਦੇਖਿਆ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ। ਜਲੰਧਰ ਕੈਂਟ ਦਾ ਸਟੇਸ਼ਨ ਦੇਖ ਲਓ, ਫਗਵਾੜੇ ਦਾ ਦੇਖ ਲਓ, ਜਲੰਧਰ ਦਾ ਸ਼ਹਿਰ ਦਾ ਵੀ ਬਣਨਾ ਸ਼ੁਰੂ ਹੋ ਜਾਣਾ। ਲੁਧਿਆਣੇ ਦਾ ਸਟੇਸ਼ਨ ਦੇਖ ਲਓ, ਜਿਹੜਾ ਦਸ ਸਾਲ ਬਾਅਦ ਆਏਗਾ ਲੁਧਿਆਣੇ, ਉਹ ਪਛਾਣ ਹੀ ਨਹੀਂ ਸਕੇਗਾ। ਪਰ ਇਹ ਕੀ ਸਮਝਦੇ, ਚਾਰ ਸੌ ਚਾਰ ਸੌ ਕਰੋੜ ਰੁਪਈਆ ਲੱਗਣਾ ਕਿਤੇ ਐਵੇਂ ਤਾਂ ਨਹੀਂ ਲੱਗ ਜਾਣਾ। ਇਹ ਕੱਢਣਾ ਤੁਹਾਡੇ ਪੈਸਿਆਂ ਚੋਂ, ਲੱਗੇ ਵੀ ਤੁਹਾਡੇ ਹੀ ਪੈਸੇ ਆ। ਦੁਬਾਰਾ ਤੁਸੀਂ ਸਟੇਸ਼ਨ ਤੇ ਐਂਟਰ ਕਰਨ ਲੱਗਿਆ ਪਹਿਲਾਂ ਜਿੱਦਾਂ ਤੁਹਾਡੇ ਉੱਥੇ ਏਅਰਪੋਰਟ ਤੇ ਲਾ ਦਿੰਦੇ ਆ, ਜਿੰਨੇ ਜਾਣਾ ਉਹਨੇ ਜਾਣਾ, ਜਿਹਨੂੰ ਚੜ੍ਹਾਉਣ ਜਾਣਾ। ਹੁਣ ਤੇ ਆਪਾਂ ਸਾਰੇ ਟੱਬਰ ਜਾਂਦੇ ਆ ਚੜ੍ਹਾਉਣ, ਇੱਕ ਜਣੇ ਨੇ ਜਾਣਾ ਹੋਵੇ ਅੱਧਾ ਪਿੰਡ ਚਲੇ ਜਾਂਦਾ ਚੜ੍ਹਾਉਣ। ਸੈਰ ਆਪਾਂ ਸਟੇਸ਼ਨਾਂ ਤੇ ਕਰੀਦੀ ਆ ਵੀ ਸਾਡਾ ਆਪਣਾ ਸਟੇਸ਼ਨ ਆ, ਫਿਰ ਇਹ ਚੀਜ਼ਾਂ ਬੰਦ ਹੋ ਜਾਣੀਆਂ। ਸਟੇਸ਼ਨ ਤੇ ਐਂਟਰ ਉਹਨੇ ਹੀ ਕਰਨਾ ਜਿਹਨੇ ਦੋ ਸੌ ਰੁਪਈਏ ਦੀ ਪਹਿਲਾਂ ਪਾਰਕਿੰਗ ਦੀ ਫੀਸ ਜਿਹੜੀ ਆ ਟਿਕਟ ਕਟਾਣੀ ਆ। ਇਹ ਗੱਡੀਆਂ ਜਿਹੜੀਆਂ ਬੰਦੇ ਭਾਰਤ ਚੱਲ ਰਹੀਆਂ, ਸਿਰਫ ਨਾਮ ਬਦਲਿਆ ਪਰ ਕਿਰਾਏ ਦੁੱਗਣੇ ਕਰ ਦਿੱਤੇ ਗਏ ਆ। ਹਾਲੇ ਵੀ ਲੋਕ ਨਹੀਂ ਸਮਝਦੇ ਪਏ ਵੀ ਰੇਲ ਕਿੱਧਰ ਜਾ ਰਹੀ ਹੈ, ਪ੍ਰਾਈਵੇਟੇਸ਼ਨ ਵਾਲੇ ਬੰਨੇ ਜਾ ਰਹੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਰੇਲ ਨੂੰ, ਲੜਾਈਆਂ ਜਿਹੜੀਆਂ ਰੇਲ ਦੀਆਂ ਲੜ ਰਹੇ ਹਾਂ, ਪ੍ਰਾਈਵੇਟੇਸ਼ਨ ਦੇ ਅਗੇਂਸਟ ਲੜ ਰਹੇ ਹਾਂ। ਕੋਈ ਇਹੋ ਜਿਹਾ ਦਿਨ ਨਹੀਂ ਹੋਏਗਾ ਜਦੋਂ ਅਸੀਂ ਲੜਾਈਆਂ ਨਹੀਂ ਲੜਦੇ ਹੋਵਾਂਗੇ, ਔਰ ਉਹਦੇ ਰਿਜ਼ਲਟ ਵੀ ਆ। ਪ੍ਰਾਈਵੇਟੇਸ਼ਨ ਹੋ ਰਹੀ ਆ, ਸਲੋ ਹੋ ਰਹੀ ਆ। ਜਿੱਥੇ ਸਾਡਾ ਵੱਸ ਚੱਲਦਾ ਅਸੀਂ ਬਚਾ ਰਹੇ ਹਾਂ। ਅਸੀਂ ਸਰਕਾਰੀ ਮੁਲਾਜ਼ਮ ਚਾਹੁੰਦੇ ਹਾਂ ਭਰਤੀ ਹੋਣ, ਅਸੀਂ ਨਹੀਂ ਚਾਹੁੰਦੇ ਵੀ ਹਾਇਰ ਐਂਡ ਫਾਇਰ ਹੋਣ, ਸਵੇਰੇ ਭਰਤੀ ਕਰਨ, ਸ਼ਾਮ ਨੂੰ ਜਿਹੜੇ ਆ ਸਾਥੀ ਕੱਢ ਦਿੱਤੇ ਜਾਣ। ਅਸੀਂ ਬਹੁਤ ਅੱਜ ਵੀ ਰੇਲ ਦੇ ਵਿੱਚ ਚੌਵੀ ਲੱਖ ਇੰਪਲਾਈਜ਼ ਕੰਮ ਕਰਦੇ ਆ, ਬਾਰਾਂ ਲੱਖ ਜਿਹੜੇ ਆ ਰੇਲਵੇ ਇੰਪਲਾਈਜ਼ ਆ, ਬਾਰਾਂ ਲੱਖ ਕੱਚੇ ਜਿਹੜੇ ਆ ਲੋਕ ਕੰਮ ਕਰਦੇ ਠੇਕੇਦਾਰ ਦੇ। ਜੇ ਠੇਕੇਦਾਰ ਦਾ ਬੰਦਾ, ਅਸੀਂ ਕਹਿੰਦੇ ਆ, ਰੂਲ ਬਣਾਉਂਦੇ ਆ ਕਾਮਰੇਡ, ਵੀ ਠੇਕੇਦਾਰ ਦੇ ਬੰਦੇ ਨੂੰ ਜਿਹੜੀ ਆ ਮਿਲਣੀ ਚਾਹੀਦੀ ਮਹੀਨੇ ਬਾਅਦ। ਤਿੰਨ ਤਿੰਨ ਮਹੀਨੇ ਠੇਕੇਦਾਰ ਦਾ ਬੰਦਾ ਆਪਣੇ ਬੰਦੇ ਦੀ ਜਿਹੜੀ ਆ ਅੱਠ ਅੱਠ ਹਜ਼ਾਰ ਜਿਹੜੀ ਆ ਉਹ ਰੋਕ ਕੇ ਰੱਖਦਾ ਤਨਖਾਹ, ਤੇ ਜੇ ਉਹ ਕਿਤੇ ਸਾਡੇ ਵਰਗਾ ਜਾ ਕੇ ਕਹਿੰਦਾ ਇਹਦੀ ਤਨਖਾਹ ਨਹੀਂ ਦਿੱਤੀ, ਉਹਨੂੰ ਸਵੇਰੇ ਕੱਢ ਦਿੰਦਾ। ਤੇ ਅਸੀਂ ਸਮਝਦੇ ਹਾਂ ਵੀ ਇਹਨਾਂ ਚੀਜ਼ਾਂ ਦੇ ਵਿੱਚ, ਹਾਲਾਤ ਦੇ ਵਿੱਚ, ਔਰ ਨਵੀਂ ਗੱਲ ਕੀਤੀ, ਹੋ ਗਏ ਟਾਈਮ ਯਾਰ, ਸਾਡੀ ਗੱਡੀ ਬੜੀ ਮੇਰੇ ਖਿਆਲ ਸਪੀਡ ਸਲੋ ਚੱਲ ਰਹੀ ਹੈ। ਚਲੋ ਦੋ ਮਿੰਟ, ਵੱਡੀ ਜਥੇਬੰਦੀ ਸ਼੍ਰੀਨਗਰ ਤੋਂ ਆਈ ਆ। ਸੱਚਾਈ ਜਿਹੜੀ ਆ, ਜਿਹੜੇ ਬੰਦਾ ਠੇਕੇਦਾਰ ਆ, ਜੇ ਅਸੀਂ ਕੋਸ਼ਿਸ਼ ਕੀਤੀ ਆ ਵੀ ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਆ ਮਜ਼ਦੂਰਾਂ ਦੇ, ਉਹਨਾਂ ਨੇ ਏਟੀਐਮ ਆਪਣੇ ਕੋਲ ਰੱਖ ਲਏ ਆ। ਜਿਹੜੀ ਸੱਚਾਈ ਆ, ਉਹ ਮਜ਼ਦੂਰ ਬੋਲ ਹੀ ਨਹੀਂ ਸਕਦਾ। ਅੱਠ ਹਜ਼ਾਰ ਦੀ ਉਹਨੂੰ ਛੇ ਹਜ਼ਾਰ ਦੇਣਾ, ਜੇ ਉਹਦਾ ਛੇ ਹਜ਼ਾਰ ਉਹਨੂੰ ਚਾਰ ਹਜ਼ਾਰ ਹੀ ਦੇਣਾ। ਸਰਕਾਰ ਵੱਲੋਂ ਸੱਚੇ ਆ ਵੀ ਅਸੀਂ ਇਹਨਾਂ ਦੇ ਏਟੀਐਮ 'ਚ ਪੈਸੇ ਪਾ ਰਹੇ ਆ, ਪਰ ਏਟੀਐਮ ਕਿਹਦੇ ਕੋਲ ਆ? ਉਹ ਠੇਕੇਦਾਰ ਦੇ ਕੋਲ ਆ। ਮੈਂ ਸਮਝਦਾ ਸਾਡੀ ਪੈਨਸ਼ਨ ਦੀ ਲੜਾਈ ਹਾਲੇ ਵੀ ਅੱਧੀ ਅਧੂਰੀ ਲੜਾਈ ਆ। ਅਸੀਂ rail ਦੇ ਵਿੱਚ ਲੜ ਰਹੇ ਆ। ਜਿਹੜੀ ਇਹਨਾਂ ਨਵੀਂ ਪੈਨਸ਼ਨ ਸਕੀਮ ਦੀ ਜਗ੍ਹਾ ਯੂਪੀਐਸ ਲਾਤੀ, ਹਾਲੇ ਯੂਪੀਐਸ ਵਿੱਚ ਵੀ ਸੁਧਾਰ ਚਾਹੀਦਾ, ਅਸੀਂ ਓਪੀਐਸ ਤੱਕ ਕਰਾ ਕੇ ਛੱਡਾਂਗੇ। ਔਰ ਮੈਂ ਸਮਝਦਾ ਜੇ ਆਪਾਂ ਸਾਰੇ ਸਾਥੀ ਬੈਠੇ ਆ, ਸਾਡਾ ਮੀਡੀਆ ਹੈ ਨਹੀਂ। ਅਸੀਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਦਸ ਲੱਖ ਇੰਪਲਾਈਜ਼ ਇਕੱਠੇ ਹੋਏ ਆ ਰੇ ਉੱਥੇ ਪੈਨਸ਼ਨ ਦੇ ਨਾਂ ਦੇ ਉੱਤੇ, ਰਾਮਲੀਲਾ ਗਰਾਊਂਡ ਦੇ ਉੱਤੇ ਦਸ ਲੱਖ। ਤੇ ਕੋਈ ਤੁਹਾਡੇ ਇੱਕ ਬੰਦਾ ਖੜਾ ਹੋ ਕੇ ਕਹਿ ਦੇ, ਕਿਸੇ ਮੀਡੀਆ ਤੇ ਤੁਸੀਂ ਫੋਟੋ ਦੇਖੀ ਹੋਵੇ। ਜੇ ਅੱਜ ਕਿਸੇ ਮਾੜੀ ਘਟਨਾ ਹੋ ਜਾਂਦੀ ਆ, ਕਿਸੇ ਲੜਕੀ ਦਾ ਰੇਪ ਹੋ ਜਾਂਦਾ, ਕਈ ਕਈ ਮਹੀਨੇ ਉਹ ਮੀਡੀਆ, ਉਹੀ ਮੀਡੀਆ ਉਹੀ ਖਬਰਾਂ ਲਾਈ ਜਾਂਦਾ ਵਾ, ਕਿਤੇ ਚੋਰੀ ਦੀਆਂ ਲਾਈ ਜਾਂਦਾ ਵਾ, ਕਿਤੇ ਹੋਰ ਖਬਰਾਂ ਲਾਈ ਜਾਂਦਾ, ਪਰ ਮਤਲਬ ਦੀ, ਤੁਹਾਡੇ ਮਤਲਬ ਦੀ ਅਸੀਂ ਮਜ਼ਦੂਰ ਮਾਰ ਇੱਥੋਂ ਖਾ ਰਹੇ ਆ ਵੀ ਸਾਡਾ ਮੀਡੀਆ ਤੇ ਮਾਰ ਹੈ ਨਹੀਂ, ਸਾਡਾ ਜਿਹੜਾ ਕੰਟਰੋਲ ਹੈ ਨਹੀਂਗਾ। ਮੀਡੀਆ ਵਾਲੇ ਵਿਕਾਊ ਆ, ਮੀਡੀਆ ਵਾਲੇ ਤੁਹਾਡੀ ਖਬਰ ਕਦੀ ਨਹੀਂ ਲਾਣਗੇ। ਤੁਸੀਂ ਜੋ ਮਰਜ਼ੀ, ਪ੍ਰੈਸ ਵਾਲੇ ਹਾਲੇ ਲਾ ਦਿੰਦੇ ਆ, ਤੁਹਾਡੀ ਫੋਟੋ ਲਾ ਦਿੰਦੇ ਆ, ਤੁਹਾਡੇ ਨਾਲ ਕਿਤੇ ਨਾ ਕਿਤੇ ਖੜੇ ਹੋ ਜਾਂਦੇ ਆ, ਉੱਥੇ ਕਿਤੇ ਹਮਦਰਦ ਹੈਗੇ ਆ। ਔਰ ਬਹੁਤ ਹੀ ਜਿਹੜੀ ਪੰਜਾਬ ਦੀ ਮੈਂ ਸਮਝਦਾ ਸਰਕਾਰ ਆਈ, ਸਾਡੇ ਵੀ ਸਾਥੀਆਂ ਨੇ ਬਹੁਤ ਬਹੁਤ ਸਾਰੇ, ਕਈ ਸਾਥੀ ਹੋਣਗੇ, ਬੱਚੇ ਆਪਣੇ ਫੋਰਨ ਭੇਜ ਦਿੱਤੇ ਨਸ਼ਿਆਂ ਤੋਂ ਬਚਾਉਣ ਲਈ ਤੇ ਬੇਰੁਜ਼ਗਾਰੀ ਕਰਕੇ। ਜਦੋਂ ਲੜਾਈ ਲੱਗਦੀ ਆ, ਮਾਂ ਪਿਓ ਜਿਹੜੀ ਆ, ਲੜਾਈ ਜਿਹੜੀ ਇੱਥੇ ਉੱਥੇ ਲੱਗਦੀ ਆ ਤੇ ਨੀਂਦਾਂ ਇੱਥੇ ਚਲੇ ਜਾਂਦੀਆਂ, ਬੱਚੇ ਉੱਥੇ ਹੁੰਦੇ ਆ। ਫਿਰ ਜਹਾਜ਼ ਭਰ ਭਰ ਕੇ ਉਹਨਾਂ ਦੇ ਨਾਂ ਰੱਖੇ ਜਾਂਦੇ ਆ, ਫਿਰ ਬੱਚਿਆਂ ਦੇ ਜਹਾਜ਼ ਭਰ ਭਰ ਕੇ ਇੱਧਰ ਆਉਂਦੇ ਆ। ਕਈਆਂ ਦੇ ਤੇ ਜਿਹੜੇ ਪਿਛਲੇ ਸਾਲ ਅਮਰੀਕਾ ਗਏ ਸੀ, ਉਹ ਬੇੜੀਆਂ ਲਾ ਲਾ ਕੇ, ਹੱਥਕੜੀਆਂ ਲਾ ਲਾ ਆਏ ਆ। ਮੈਂ ਸਮਝਦਾ ਇਹਨਾਂ ਚੀਜ਼ਾਂ ਦੇ ਲਈ, ਸਾਰਿਆਂ ਦੇ ਲਈ ਸਾਨੂੰ ਇਕੱਠੇ ਹੋਣਾ ਪਏਗਾ। ਇਸ ਜੇਪੀਐਮਓ ਨੂੰ ਹੋਰ ਸਾਨੂੰ ਵੱਡਾ ਕਰਨਾ ਪਏਗਾ, ਕਿਉਂਕਿ ਇਹੀ ਇੱਕ ਲੋਕਾਂ ਦੇ ਵਿੱਚ ਆਵਾਜ਼ ਲੈ ਕੇ ਜਾ ਸਕਦਾ। ਇਹੀ ਜਿਹੜਾ ਇੱਕ ਇਹੋ ਜਿਹਾ ਮੰਚ ਆ ਜਿਹੜਾ ਪਿਛਲੇ ਮੈਂ ਸਮਝਦਾ ਪਾਸਲਾ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਹਨੂੰ ਦੁਬਾਰਾ ਆਪਾਂ ਸ਼ੁਰੂਆਤ ਕੀਤੀ ਆ ਔਰ ਇਹ ਵਿੱਚ ਆਪਣਾ ਆਪਣਾ ਜਿਹੜਾ ਵਾ ਜਥੇਬੰਦੀਆਂ ਯੋਗਦਾਨ ਪਾ ਸਕਦੀਆਂ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।